ਸਰ, ਮੌਕੇ ਤੇ ਪਹੁੰਚੇ ਹੋ, ਹਾਲਾਤ ਕਿਹੋ ਜਿਹੇ ਨੇ ਹੁਣ? ਕੀ ਲੱਗਦਾ, ਰਾਤ ਦਾ ਸ਼ਾਮ ਦਾ ਸਮਾਂ ਹੋ ਚੁੱਕਿਆ।
ਹਾਲਾਤ ਬਿਲਕੁਲ ਠੀਕ ਹੈ ਜੀ। ਪੂਰਾ ਪ੍ਰਸ਼ਾਸਨ ਲੱਗਾ ਹੋਇਆ, ਸਾਰੇ ਬਲਾਕ ਪ੍ਰਧਾਨ, ਵਰਕਰ ਸਾਰੇ ਲੱਗੇ, ਨੌਜਵਾਨ ਲੱਗੇ ਹੋਏ, ਪੂਰੀਆਂ ਪੰਚਾਇਤਾਂ ਲੱਗੀਆਂ ਹੋਈਆਂ। ਸੋ ਕਹਿਣ ਦਾ ਮਤਲਬ ਹੈ ਤੁਸੀਂ ਰੁੜ ਗਈ ਸੀ, ਇੱਕ ਰਿੰਗ ਬੰਨ੍ਹ ਬੰਨ੍ਹ ਕੇ ਜਿਹੜਾ ਦਰਿਆ ਦਾ ਪਾਣੀ ਜਿਹੜਾ ਲੈਵਲ ਤੇ ਹੀ ਹੈ, ਜਿਹੜਾ ਖੇਤ ਨੀਵਾਂ ਸੀ ਉਹਦੇ ਵਿੱਚ ਆਇਆ ਹੋਇਆ। ਬਾਕੀ ਦੇਖੋ, ਆਲੇ ਦੁਆਲੇ ਅਸੀਂ ਖੜੇ ਹਾਂ, ਕੋਈ ਖੇਤ 'ਚ ਝੋਨਾ ਖੜਾ ਹੈ। ਸੋ ਪ੍ਰਮਾਤਮਾ ਦੀ ਕਿਰਪਾ ਨਾਲ ਪ੍ਰਸ਼ਾਸਨ ਨੇ ਲੋਕਾਂ ਦੀ ਮਦਦ ਨਾਲ ਸਾਰਾ ਜਿਹੜਾ ਇਹਨੂੰ ਦਰਿਆ ਨੂੰ ਪਾਣੀ ਨੂੰ ਰੋਕਿਆ ਗਿਆ। BBMB ਨੂੰ ਕਾਲ ਕਰਕੇ ਪਿੱਛੋਂ 15,000 ਜਿਹੜਾ ਕਿਊਸਕ ਮੀਟਰ ਜਿਹੜਾ ਉਹ ਪਾਣੀ ਉਹ ਘਟਾਇਆ ਗਿਆ। ਸੋ ਕਹਿਣ ਦਾ ਮਤਲਬ ਦਰਿਆ ਦਾ ਲੈਵਲ ਤੇ ਧਰਤੀ ਦਾ ਲੈਵਲ ਜਿਹੜਾ ਆਹ ਸਾਡੇ ਖੇਤਾਂ ਦਾ ਲੈਵਲ ਉੱਚਾ, ਦਰਿਆ ਦਾ ਜੇ ਥੋੜਾ ਨੀਵਾਂ ਵਹਾਅ ਚੱਲ ਰਿਹਾ। ਪਰਮਾਤਮਾ ਅੱਗੇ ਅਰਦਾਸ ਕਰਦੇ ਕਿ ਪਾਣੀ ਹੋਰ ਨਾ ਆਵੇ ਪਿੱਛੋਂ, ਹਿਮਾਚਲ ਚੋਂ ਨਾ ਆਵੇ, ਪਹਾੜਾਂ ਚੋਂ ਪਾਣੀ ਨਾ ਆਵੇ ਤੇ ਡੈਮ 'ਚ ਇੰਨਾ ਪਾਣੀ ਨਾ ਆਵੇ ਕਿ ਇਹਨੂੰ ਛੱਡਣਾ ਪਵੇ। ਫਿਲਹਾਲ ਦੀ ਘੜੀ ਲੋਕਾਂ ਨੂੰ ਬੇਨਤੀ ਆ ਕਿ ਬਿਲਕੁਲ ਸੇਫ ਹੋ ਤੁਸੀਂ, ਲੋਕਾਂ ਦੀਆਂ ਅਫਵਾਹਾਂ ਤੋਂ ਬਚੋ ਤੇ ਜਿਹੜੇ ਲੋਕ ਸਿਰਫ ਦੇਖਣ ਆ ਰਹੇ ਆ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹਨੂੰ ਗੋਆ ਨਾ ਬਣਾਓ। ਮੁਸੀਬਤ ਦੀ ਘੜੀ 'ਚ ਅਸੀਂ ਲੋਕ ਸੇਵਾ ਵਾਲੇ ਜਿਹੜੇ ਸੇਵਾ ਕਰਨ ਚਾਹੁੰਦੇ ਉਹ ਆਉਣ, ਦੇਖਣ ਵਾਲਿਆਂ ਨੂੰ ਬੇਨਤੀ ਹੈ ਕਿ ਉਹ ਇੱਥੇ ਨਾ ਆਉਣ।
ਅੱਛਾ ਸਰ, ਅੱਜ ਬੀਜੇਪੀ ਦੇ ਆਗੂ ਤਰੁਣ ਚੁੱਘ ਜੀ ਆਏ ਸੀਗੇ, ਉਹਨਾਂ ਨੇ ਸਵਾਲ ਖੜੇ ਕੀਤੇ ਨੇ, ਚਾਹੇ ਆਰਡੀਐਫ ਦੇ ਫੰਡਾਂ ਨੂੰ ਲੈ ਕੇ ਹੋਵੇ, ਚਾਹੇ ਉਹਨਾਂ ਨੇ ਜ਼ਿਕਰ ਕੀਤਾ ਇੱਥੇ ਮਾਈਨਿੰਗ ਦਾ, ਇਹਨੂੰ ਲੈ ਕੇ ਤੁਹਾਡਾ
ਚੁੱਘ ਸਾਹਿਬ ਨੂੰ ਪੁੱਛਣਾ ਸੀਗਾ ਵੀ ਜਿਹੜੇ ਮਾਈਨਿੰਗ ਦਾ ਹੁਣ ਤੁਸੀਂ ਬਹਾਨੇ ਲੱਭ ਰਹੇ ਹੋ, ਸ਼ਰਮ ਆਉਣੀ ਚਾਹੀਦੀ ਤੁਹਾਨੂੰ। ਮਹੀਨਾ ਹੋ ਚੱਲਾ ਜੀ ਇਸ ਬਿਪਤਾ ਨੂੰ ਪਈ ਨੂੰ, ਕੀ ਦੇ ਕੇ ਗਏ ਹੋ ਜੀ? ਕੀ ਦਿੱਤਾ ਮੋਦੀ ਸਾਹਿਬ ਨੇ? ਮੋਦੀ ਸਾਹਿਬ ਤੋਂ ਇੱਕ ਟਵੀਟ ਨਹੀਂ ਸਰਿਆ ਪੰਜਾਬ ਲਈ। ਇਹ ਪੰਜਾਬ ਉਹ ਪੰਜਾਬ ਹੈ ਜਿਹੜੇ ਸ਼ੁਰੂ ਤੋਂ ਦੇਸ਼ ਆਜ਼ਾਦ ਕਰਾਉਣ ਤੱਕ ਬਾਰਡਰਾਂ ਦੇ ਉੱਤੇ ਕੁਰਬਾਨੀਆਂ ਦਿੰਦਾ ਰਿਹਾ। ਇਹ ਪੰਜਾਬ ਹੈ, ਕਿਸੇ ਵੀ ਸਟੇਟ 'ਚ ਕੋਈ ਬਿਪਤਾ ਆਈ ਹੋਵੇ, ਉੱਥੇ ਜਾ ਕੇ ਇਹੀ ਸਰਦਾਰ ਪੰਜਾਬੀ ਭਰਾ ਸਾਡੇ ਪੂਰਾ ਪੰਜਾਬ ਜਿਹੜਾ ਲੰਗਰਾਂ ਦੇ ਢੇਰ ਲਾ ਦਿੰਦੇ ਆ ਲੋਕਾਂ ਦੀ ਬਿਪਤਾ ਨੂੰ ਦੂਰ ਕਰਨ ਵਿੱਚ, ਮਦਦ ਕਰਨ ਵਿੱਚ। ਸੋ ਇਹ ਪੰਜਾਬੀ ਉਹ ਪੰਜਾਬੀ ਹੈ ਜਿਹੜਾ ਅੱਜ ਆਪਣੇ ਲਈ ਦਿਨ ਰਾਤ ਮਿਹਨਤ ਕਰਕੇ ਲੋਕਾਂ ਨੂੰ ਜਾਨਾਂ ਬਚਾ ਰਿਹਾ। ਤੇ ਬੀਜੇਪੀ ਕਿੱਥੇ ਹੈ ਜੀ? ਬੀਜੇਪੀ ਨੇ ਕੀ ਦਿੱਤਾ ਅੱਜ ਤੱਕ? ਮਹੀਨਾ ਮੇਰੇ ਕੋਲ ਇੱਕ ਡਿਪਾਰਟਮੈਂਟ ਹੈ, ਮੁੱਖ ਮੰਤਰੀ ਸਾਹਿਬ ਦੇ ਹੁਕਮ ਨਾਲ 71 ਕਰੋੜ ਰੁਪਈਆ ਲੋਕਾਂ ਲਈ ਮਦਦ ਵਾਸਤੇ ਭੇਜਿਆ ਗਿਆ। ਬੀਜੇਪੀ ਵੱਲੋਂ ਕੀ ਆਇਆ ਜੀ? ਅਸੀਂ ਆਪਣੀਆਂ ਤਨਖਾਹਾਂ ਦਿੱਤੀਆਂ, ਅਸੀਂ ਜਿੰਨੇ ਜਿੰਨੇ ਘਰਾਂ 'ਚ ਪੈਸੇ ਚੱਕ ਕੇ ਲੋਕਾਂ ਦੀ ਸੇਵਾ 'ਚ ਲਾਤੇ, ਕਿਤੇ ਡੀਜ਼ਲ ਪਵਾਤਾ, ਕਿਤੇ ਲੋਕਾਂ ਦੀ ਰਾਸ਼ਨ ਪਹੁੰਚਾ ਰਹੇ ਆ, ਕਿਤੇ ਕੋਈ ਮਦਦ ਕਰ ਰਹੇ। ਬੀਜੇਪੀ ਕੀ ਦੇ ਰਹੀ ਹੈ? ਬੀਜੇਪੀ ਖਾਲੀ ਆ ਕੇ ਮਾਈਕ ਦੇ ਅੱਗੇ ਖੜ ਕੇ ਬੋਲ ਕੇ ਚੱਲ ਜਾਂਦੀ ਹੈ, ਇਹਨਾਂ ਪੰਜਾਬ ਦਾ ਭਲਾ ਨਹੀਂ ਹੋਣਾ। ਪੰਜਾਬ ਦਾ ਜੇ ਭਲਾ ਕਰਨੀ ਚਾਹੁੰਦੀ ਬੀਜੇਪੀ, ਮੈਂ ਅੱਜ ਵੀ ਤੁਹਾਡੇ ਚੈਨਲ ਰਾਹੀਂ ਮੋਦੀ ਸਾਹਿਬ ਨੂੰ ਬੇਨਤੀ ਕਰਦਾ ਕਿ ਸਾਡਾ ਹੀ ਪੈਸਾ ਸਾਨੂੰ ਮੋੜ ਜਾਵੋ, ਸਾਡੇ ਪੰਜਾਬੀਆਂ ਨੂੰ ਉਹੀ ਬਹੁਤ।
ਅੱਛਾ ਸਰ, ਲਗਾਤਾਰ ਪੰਜਾਬ ਦੇ ਲੀਡਰ ਜਿਹੜੇ ਖਾਸ ਕਰ Ludhiana ਦੇ ਨਾਲ ਸੰਬੰਧਿਤ ਜਿਹੜੇ ਇਲੈਕਸ਼ਨ ਲੜ ਚੁੱਕੇ ਆ?
ਕੋਈ ਵੀ ਨਹੀਂ ਆਇਆ ਜੀ, ਰਾਜਾ ਵੜਿੰਗ ਨਹੀਂ ਆਇਆ ਜੀ, ਕਿ ਮੰਤਰੀ ਸਾਹਿਬ ਨਹੀਂ ਆਏ, ਬਿੱਟੂ ਜੀ ਕਿੱਥੇ ਗਏ? ਕਿਹੜੇ ਆਏ? ਜਿਹੜੇ ਆਏ ਉਹ ਵੀ ਫੋਟੋਆਂ ਕਰਾ ਕੇ ਚੱਲ ਗਏ, ਚਿੱਟੇ ਕੁੜਤੇ ਪਜਾਮੇ ਪਾ ਕੇ ਚੱਲ ਗਏ। ਸੋ ਇਹ ਕੀ ਗੱਲ, ਕੀ ਦੇਣਗੇ ਪੰਜਾਬੀਆਂ ਨੂੰ?
ਪੈਸੇ ਵੀ ਪੈਸੇ ਵੰਡਣ ਦੀਆਂ ਤਸਵੀਰਾਂ ਵੀ ਆ ਰਹੀਆਂ।
ਇਹ ਪੈਸੇ ਵੰਡਣ ਦੀਆਂ ਤਸਵੀਰਾਂ ਜੀ ਛੱਡੋ, ਕੀ ਕਹਾਂ ਮੈਂ, ਸਕੈਨਰ ਵੰਡ ਵੰਡ ਕੇ ਲੋਕਾਂ ਤੋਂ ਪੈਸੇ ਇਕੱਠੇ ਕਰਕੇ ਲੋਕਾਂ ਨੂੰ ਉਹ ਦੇ ਰਹੇ ਆ, ਉਹ ਵੀ ਕੁਛ ਨਹੀਂ। ਸਾਰੇ ਇਹਨਾਂ ਦੇ ਜਥੇਦਾਰਾਂ ਨੇ ਸਕੈਨਰ ਪਾਤੇ ਵੀ ਆਹ ਸਕੈਨਰਾਂ 'ਚ ਪੈਸੇ ਪਾਓ, ਉਹ ਝੋਲੇ 'ਚ ਪਾ ਕੇ ਉਹ ਵੀ ਆਪਣੇ ਬੰਦੇ ਹੀ ਜਿਹੜੇ ਗੱਡੀਆਂ 'ਚ ਬਿਠਾਉਂਦੇ, ਉਹਦੀ ਟੀ-ਸ਼ਰਟ ਪਵਾ ਕੇ ਉਹਨੂੰ ਪੈਸੇ ਦੇ ਰਹੇ ਆ। ਇਹ ਸੁਖਬੀਰ ਬਾਦਲ ਜੀ ਨਾਟਕ ਕਰ ਰਹੇ ਆ, ਲੋਕ ਜਾਣਦੇ ਆ। ਸੁਖਬੀਰ ਬਾਦਲ ਜੀ ਚਲੋ ਛੱਡੋ, ਉਹਨਾਂ ਵਿਚਾਰੇ ਦੇ ਕੁਛ ਨਹੀਂ ਹੋਣਾ।